ਵਰਤਾਂ ਲਈ ਫੈਂਸੀ ਸੂਟ ਲੈ ਕੇ ਆਏ ਤੁਹਾਡੇ ਲਈ ਘੱਟ ਪ੍ਰਾਈਸ 'ਚ। ਜਿੰਮੀ ਚੂਜ਼ ਕੱਪੜਾ ਜੀ, ਜੋ ਸ਼ਰਟ ਆ ਇਹ ਵੀ ਤੁਹਾਨੂੰ ਜਿੰਮੀ ਚੂਜ਼ ਮਿਲੂ, ਦੁਪੱਟਾ ਵੀ ਇਸ ਤਰ੍ਹਾਂ ਦਾ ਹੀ ਮਿਲੂਗਾ ਤੁਹਾਨੂੰ, ਥ੍ਰੈਡ ਵਰਕ ਮਿਲੂਗਾ, ਸਿੱਪੀ ਵਰਕ ਵੀ ਮਿਲੂਗਾ। ਮੈਚਿੰਗ ਸੂਟ ਨੇ। ਸੂਟ ਦੇਖੋ ਤੁਸੀਂ ਕਿੰਨੇ ਸੋਹਣੇ, ਕਲਰ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ।
ਸਾਢੇ
ਸਾਢੇ ਸੱਤ ਸੌ ਰੇਟ ਆ ਜੀ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਇਹਨਾਂ ਸੂਟਾਂ ਨਾਲ। ਤੁਸੀਂ ਵਰਤਾਂ ਲਈ ਬੁਕਿੰਗ ਕਰ ਸਕਦੇ ਹੋ, ਵਿਆਹ ਸ਼ਾਦੀ 'ਚ ਵੀ ਪਾ ਸਕਦੇ। ਮਸਲੀਨ ਸਿਲਕ ਦੇ ਸੂਟ ਲੈ ਕੇ ਤੁਹਾਡੇ ਲਈ ਥ੍ਰੈਡ ਵਰਕ 'ਚ, ਥ੍ਰੈਡ ਵਰਕ ਦੇ ਸੂਟ ਆ ਪਿਓਰ ਦੁਪੱਟੇ ਨਾਲ। ਦੁਪੱਟੇ ਦਾ ਡਿਜ਼ਾਈਨ ਦੇਖੋ ਤੁਸੀਂ, ਬਹੁਤ ਸੋਹਣਾ। ਸਵਾ ਦੋ ਮੀਟਰ ਦੇ ਦੁਪੱਟੇ ਨੇ ਜੀ, ਆਲ ਓਵਰ ਸੂਟ ਆ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ। ਮਹਿੰਦੀ ਕਲਰ ਆ ਗਿਆ ਜੀ, ਬਹੁਤ ਪਿਆਰਾ ਕਲਰ, ਸਾਰੇ ਬਹੁਤ ਸੋਹਣੇ ਨੇ, ਬਹੁਤ ਸੋਹਣੇ ਕਲਰ ਆ ਜੀ। ਬਾਜੂ ਵਰਕ ਤੁਹਾਨੂੰ ਸਾਰਿਆਂ ਤੇ ਮਿਲ। ਹਾਂਜੀ, ਕਢਾਈ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ ਮਸਲੀਨ 'ਚ। ਜੋ ਇਹ ਮਸਲੀਨ ਆ ਜੀ, ਬਿਨਾਂ ਲਾਈਨਿੰਗ ਤੋਂ ਤੁਸੀਂ ਸੂਟ ਤਿਆਰ ਹੈਂਡ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਘੱਟ ਪ੍ਰਾਈਸ 'ਚ।
ਕਰ ਸਕਦੇ।
ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਬਹੁਤ ਵਧੀਆ ਵੈਰਾਈਟੀ ਲੈ ਕੇ ਆਏ ਜੀ ਸੂਟਾਂ ਦੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਤਿਉਹਾਰ ਸ਼ੁਰੂ ਹੋ ਚੁੱਕੇ ਨੇ, ਇਸ ਕਰਕੇ ਤੁਹਾਡੇ ਲਈ ਵਰਕ ਵਾਲੇ ਸੂਟ ਲੈ ਕੇ ਆਏ ਬਹੁਤ ਵਧੀਆ। ਪ੍ਰਾਈਜ਼ ਬਹੁਤ ਘੱਟ ਨੇ, ਰੇਟ ਬਹੁਤ ਜਾਇਜ਼ ਆ ਜੀ। ਤੁਸੀਂ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਰੇਟ ਆਪਾਂ ਨਾਲ ਦੀ ਨਾਲ ਸ਼ੋਅ ਕਰਦੇ ਹੁੰਦੇ ਹਾਂ, ਜਿੰਨਾ ਵੀ ਪ੍ਰਾਈਜ਼ ਹੁੰਦਾ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਜਿਹੜੇ ਸਾਡੇ ਭੈਣ ਭਾਈ ਬਾਹਰ ਬੈਠੇ ਨੇ ਇੰਡੀਆ ਤੋਂ, ਉਹ ਵੀ ਸਾਨੂੰ ਆਰਡਰ ਬੁੱਕ ਕਰ ਸਕਦੇ ਨੇ। ਜੇਕਰ ਪਾਰਸਲ ਬਾਹਰ ਮੰਗਵਾਉਣਾ ਚਾਹੁੰਦੇ, ਆਪਾਂ ਬਾਹਰ ਵੀ ਪਾਰਸਲ ਭੇਜਦੇ ਹਾਂ ਜੀ। ਸਾਰੇ ਕੰਟਰੀਆਂ ਦੇ ਵਿੱਚ ਤੁਸੀਂ ਕਿਤੇ ਮੰਗਵਾ ਸਕਦੇ ਹੋ। ਉਹਦੇ ਲਈ ਤੁਹਾਨੂੰ ਸ਼ਿਪਿੰਗ ਚਾਰਜ ਦੇਣਾ ਪਊ ਜੀ। ਇੰਡੀਆ ਦੇ ਵਿੱਚ ਸ਼ਿਪਿੰਗ ਚਾਰਜ ਫ੍ਰੀ ਆ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅੱਜ ਦੀ ਵੀਡੀਓ ਸ਼ੁਰੂ ਕਰਾਂਗੇ ਆਪਾਂ ਆਲ ਓਵਰ ਸੂਟਾਂ ਤੋਂ। ਆਲ ਓਵਰ ਸੂਟ ਨੇ, ਪ੍ਰਿੰਟ ਬਹੁਤ ਸੋਹਣੇ ਨੇ, ਕੱਪੜਾ ਹੈਗਾ ਟੈਬੀ ਸਿਲਕ। ਟੈਪੀ ਸਿਲਕ ਦੇ ਸੂਟ ਆ ਜੀ, ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ, ਸਾਢੇ ਪੰਜ ਸੌ ਰੇਟ, ਸਾਢੇ ਪੰਜ ਸੌ ਰੇਟ ਆ ਜੀ। ਲਾਈਨਿੰਗ ਲਾ ਕੇ ਸਾਰਾ ਸੂਟ ਤਿਆਰ ਹੋਊਗਾ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਡਿਜ਼ਾਈਨ ਦੇਖ ਲਓ, ਡਿਜ਼ਾਈਨ ਦੇਖ ਕੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਬਹੁਤ ਸੋਹਣੇ ਡਿਜ਼ਾਈਨ ਨੇ, ਕੱਪੜਾ ਹੀ ਬਹੁਤ ਵਧੀਆ ਹੁੰਦਾ, ਕੋਈ ਵੀ ਕੰਪਲੇਂਟ ਨਹੀਂ ਆਉਂਦੀ ਇਸ ਕੱਪੜੇ ਵਿੱਚ। ਸਾਢੇ ਪੰਜ ਸੌ ਰੇਟ ਆ ਜੀ। ਆਪਣੇ ਕੋਲੇ ਪਹਿਲਾ ਡਿਜ਼ਾਈਨ ਆ ਗਿਆ, ਸਾਢੇ ਤਿੰਨ ਮੀਟਰ ਦੀ ਕੱਟ ਮਿਲੂਗੀ, ਪਣਾ ਹੋਊ ਡੇਢ ਮੀਟਰ, ਡੇਢ ਮੀਟਰ ਦਾ ਪਣਾ ਜੀ, ਸਾਢੇ ਤਿੰਨ ਮੀਟਰ ਦੀ ਕੱਟ ਹੈ। ਇਹ ਪਹਿਲਾ ਆਪਣੇ ਕੋਲ ਕਲਰ ਆ ਗਿਆ। ਇਹ ਹੈਗਾ ਦੂਸਰਾ ਕਲਰ। ਕਲਰ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ, ਰੇਟ ਸਿਰਫ ਸਾਢੇ ਪੰਜ ਸੌ। ਜੇਕਰ ਤੁਸੀਂ ਇਹਨਾਂ ਨਾਲ ਦੁਪੱਟੇ ਡਾਈ ਕਰਾਓਗੇ ਡਬਲ ਸ਼ੇਡ ਦੇ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਊ ਜੀ। ਤੁਸੀਂ ਬਾਹਰ ਅੰਦਰ ਕਿਤੇ ਹੀ ਪਾ ਸਕਦੇ ਹੋਗੇ। ਸਾਰਾ ਸੂਟ ਲਾਈਨਿੰਗ ਲਾ ਕੇ ਤਿਆਰ ਹੋਊ ਜੀ, ਟੈਪੀ ਸਿਲਕ 'ਚ ਕੱਪੜਾ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਿਹਾ, ਇਹ ਡਿਜ਼ਾਈਨ ਵੀ ਬਹੁਤ ਸੋਹਣਾ, ਇਹਨਾਂ ਵਿੱਚੋਂ ਸਿਲੈਕਟ ਕਰ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ, ਸਾਢੇ ਪੰਜ ਸੌ ਰੇਟ ਹੈ ਜੀ। ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਇਹ ਹੈਗਾ ਆਪਣੇ ਕੋਲ ਵੱਡੇ ਫਲਾਵਰ ਦਾ ਡਿਜ਼ਾਈਨ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਬਾਕੀ ਕੱਪੜਾ ਹੀ ਬਹੁਤ ਵਧੀਆ, ਕੋਈ ਵੀ ਕਲਰ ਦੀ ਕੰਪਲੇਂਟ ਨਹੀਂ ਆਉਂਦੀ, ਕੋਈ ਵੀ ਕਾਨ ਦੀ ਕੰਪਲੇਂਟ ਨਹੀਂ ਆਉਂਦੀ, ਬਹੁਤ ਵਧੀਆ ਵੈਰਾਈਟੀ ਹੈ। ਇਸ ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ, ਸਾਢੇ ਪੰਜ ਸੌ ਰੇਟ ਇਹਨਾਂ ਸੂਟਾਂ ਦਾ।
ਕਢਾਈ ਵਾਲੇ ਸੂਟ ਲੈ ਕੇ ਤੁਹਾਡੇ ਲਈ ਕਾਟਨ 'ਚ, ਮਸਲੀਨ ਕਾਟਨ ਦੇ ਸੂਟ ਨੇ, ਮਸਲੀਨ ਕਾਟਨ ਦੇ ਦੁਪੱਟੇ ਨੇ। ਰੇਟ ਸਿਰਫ ਸਾਢੇ ਪੰਜ ਸੌ, ਸਾਢੇ ਪੰਜ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਆਲ ਓਵਰ ਸੂਟ ਆ ਜੀ, ਘੇਰੇ ਤੇ ਵਰਕ ਬਹੁਤ ਸੋਹਣਾ, ਥ੍ਰੈਡ ਵਰਕ ਬਣਿਆ ਹੋਇਆ ਵਾਈਟ ਕਲਰ ਦਾ। ਸਾਢੇ ਪੰਜ ਸੌ ਰੇਟ ਆ ਜੀ। ਚਾਰ ਡਿਜ਼ਾਈਨ ਦਿਖਾਵਾਂਗੇ, ਕਲਰ ਸੋਲੋ ਰਹਿਣ ਵਾਲਾ ਗਾ, ਪਰਪਲ ਕਲਰ, ਲਵੈਂਡਰ ਜਿਹਾ ਕਲਰ ਆ, ਨਾਲ ਦੁਪੱਟੇ ਨੇ ਇਹਨਾਂ ਦੇ ਮਸਲੀਨ ਦੇ। ਦੁਪੱਟਿਆਂ ਦੀ ਕੱਟ ਦੋ ਦਸ ਆ ਜੀ। ਬਹੁਤ ਸੋਹਣੇ ਡਿਜ਼ਾਈਨ ਨੇ, ਇਸ ਤਰ੍ਹਾਂ ਦੇ ਡਿਜ਼ਾਈਨ ਆ, ਚਾਰ ਕਲਰ ਨੇ ਆਪਣੇ ਕੋਲੇ, ਸਾਢੇ ਪੰਜ ਸੌ ਰੇਟ। ਪਹਿਲਾ ਡਿਜ਼ਾਈਨ ਦੇਖ ਲਓ ਤੁਸੀਂ, ਚਾਰ ਡਿਜ਼ਾਈਨ ਨੇ ਆਪਣੇ ਕੋਲੇ, ਤੁਹਾਨੂੰ ਕਲਰ ਸੇਮ ਮਿਲਣਗੇ ਜੀ, ਜੋ ਡਿਜ਼ਾਈਨ ਅਲੱਗ-ਅਲੱਗ ਮਿਲਣਗੇ, ਕਢਾਈ ਦਾ ਡਿਜ਼ਾਈਨ ਵੀ ਅਲੱਗ ਮਿਲੂਗਾ, ਜੋ ਪ੍ਰਿੰਟ ਆ ਇਹ ਵੀ ਅਲੱਗ ਮਿਲੂ। ਚਾਰ ਡਿਜ਼ਾਈਨ ਨੇ ਇਹਨਾਂ 'ਚ, ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰ ਲਿਓ। ਰੇਟ ਸਿਰਫ ਸਾਢੇ ਪੰਜ ਸੌ। ਬਿਨਾਂ ਲਾਈਨਿੰਗ ਤੋਂ ਸੂਟ ਬਣ ਕੇ ਤਿਆਰ ਹੋਊ ਜੀ। ਮਸਲੀਨ ਕਾਟਨ 'ਚ ਕੱਪੜਾ, ਜੋ ਕਿ ਹੁਣ ਟਾਈਮ ਚੱਲ ਰਿਹਾ, ਇਸ ਟਾਈਮ ਨੂੰ ਪਾਉਣ ਲਈ ਬਹੁਤ ਵਧੀਆ ਵੈਰਾਈਟੀ। ਇਹਨਾਂ ਸੂਟਾਂ ਦੇ ਕਲਰ ਨਹੀਂ ਫੇਟ ਹੁੰਦੇ, ਨਾ ਹੀ ਇਹਨਾਂ ਸੂਟਾਂ ਵਿੱਚ ਕਾਣ ਹੁੰਦਾ। ਰੇਟ ਸਿਰਫ ਸਾਢੇ ਪੰਜ ਸੌ, ਸਾਢੇ ਪੰਜ ਸੌ ਰੇਟ ਆ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈਗਾ। ਆਪਣੇ ਕੋਲੇ ਤੀਸਰਾ ਡਿਜ਼ਾਈਨ, ਸਾਰਾ ਤੁਹਾਨੂੰ ਥ੍ਰੈਡ ਵਰਕ ਮਿਲੂਗਾ ਘੇਰੇ ਉੱਪਰ। ਘੇਰਾ ਤੁਸੀਂ ਬਣਾ ਸਕਦੇ ਹੋਗੇ, ਪੱਚੀ ਛੱਬੀ ਇੰਚ ਆਸਾਨੀ ਨਾਲ ਘੇਰਾ ਬਣਾ ਸਕਦੇ ਹੋ ਜੀ। ਆਲ ਓਵਰ ਸੂਟ ਨੇ, ਨਾਲ ਸਵਾ ਦੋ ਮੀਟਰ ਮੂੰਗੀ ਦੁਪੱਟੇ ਪਏ ਨੇ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਵੈਰਾਈਟੀ ਬਹੁਤ ਵਧੀਆ ਜੀ। ਰੇਟ ਸਿਰਫ ਸਾਢੇ ਪੰਜ ਸੌ, ਬਹੁਤ ਘੱਟ ਪ੍ਰਾਈਜ਼ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਬਹੁਤ ਜ਼ਿਆਦਾ ਵੈਰਾਈਟੀ ਆਪਣੇ ਕੋਲ, ਇਸ ਵੀਡੀਓ ਵਿੱਚ ਤੁਹਾਨੂੰ ਸਾਰੀ ਵੈਰਾਈਟੀ ਦਿਖਾਵਾਂਗੇ। ਇਹ ਹੈਗਾ ਆਪਣੇ ਕੋਲੇ ਚੌਥਾ ਡਿਜ਼ਾਈਨ, ਸਾਢੇ ਪੰਜ ਸੌ ਰੇਟ ਹੈ ਇਹਨਾਂ ਸੂਟਾਂ ਦਾ। ਹਾਂਜੀ, ਕਢਾਈ ਵਾਲੇ ਸੂਟ ਲੈ ਕੇ ਆਂਦੇ ਤੁਹਾਡੇ ਲਈ ਮਸਲੀਨ 'ਚ। ਜੋ ਇਹ ਮਸਲੀਨ ਆ ਜੀ, ਬਿਨਾਂ ਲਾਈਨਿੰਗ ਤੋਂ ਤੁਸੀਂ ਸੂਟ ਤਿਆਰ ਕਰ ਸਕਦੇ ਹੋ। ਆਲ ਓਵਰ ਸੂਟ ਆ ਜੀ, ਰੇਟ ਹੈ ਸਿਰਫ ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ ਰੇਟ ਆ ਜੀ। ਇਸ ਸੂਟ ਉੱਪਰ ਤੁਹਾਨੂੰ ਥ੍ਰੈਡ ਵਰਕ ਮਿਲੂ, ਨੀਚੇ ਲੈਸ ਕਾਟਨ ਦੀ ਲੈਸ ਲੱਗੀ ਹੋਈ ਆ, ਸਾਰਾ ਥ੍ਰੈਡ ਵਰਕ ਬਣਿਆ ਹੋਇਆ, ਸਟੋਨ ਵਰਕ ਵੀ ਮਿਲੂਗਾ। ਸੈਮੀ ਦੁਪੱਟੇ ਨੇ ਜੀ ਇਸ ਤਰ੍ਹਾਂ ਦੇ, ਦੁਪੱਟੇ ਦੇ ਦੋ ਮੀਟਰ ਦੇ ਨੇ, ਤੁਹਾਨੂੰ ਅਸੀਂ ਦੱਸ ਦਈਏ। ਫੋਰ ਸਾਈਡ ਲੈਸ ਲੱਗੀ ਹੋਈ ਆ, ਸੈਮੀ ਦੁਪੱਟੇ ਆ ਦੋ ਮੀਟਰ ਦੇ ਜੀ ਇਹਨਾਂ ਸੂਟਾਂ ਨਾਲ। ਆਲ ਓਵਰ ਸੂਟ ਨੇ, ਛੇ ਸੌ ਪਚਾਨਵੇਂ ਰੇਟ ਆ। ਇਸ ਡਿਜ਼ਾਈਨ ਵਿੱਚ ਵੀ ਤੁਹਾਨੂੰ ਕਈ ਕਲਰ ਦਿਖਾਵਾਂਗੇ। ਆਪਣੇ ਕੋਲੇ ਪਹਿਲਾ ਕਲਰ ਆ, ਕਲਰ ਸਾਰੇ ਵਧੀਆ ਨਵੇਂ ਜਿਹੇ ਕਲਰ ਨੇ, ਵਰਕ ਬਹੁਤ ਸਫਾਈ ਨਾਲ ਹੋਇਆ ਹੈ। ਬਿਨਾਂ ਲਾਈਨਿੰਗ ਤੋਂ ਤੁਸੀਂ ਸੂਟ ਬਣਾ ਕੇ ਤਿਆਰ ਕਰ ਸਕਦੇ ਹੋ। ਰੇਟ ਸਿਰਫ ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ ਰੇਟ ਆ ਜੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਜੇਕਰ ਤੁਸੀਂ ਇੰਨਾ ਵਰਕ ਕਰਾਉਂਗੇ, ਇਕੱਲੇ ਵਰਕ ਦਾ ਹੀ ਸੱਤ ਅੱਠ ਸੌ ਰੁਪਿਆ, ਤਾਂ ਅਸੀਂ ਤੁਹਾਨੂੰ ਸੂਟ ਦੇ ਰਹੇ ਸਿਰਫ ਛੇ ਸੌ ਪਚਾਨਵੇਂ ਵਿੱਚ। ਵੈਰਾਈਟੀ ਵਧੀਆ, ਕੱਪੜਾ ਵਧੀਆ, ਕੋਈ ਇੱਦਾਂ ਨਹੀਂ ਖਰਾਬ ਹੋਣ ਵਾਲੀ ਵੈਰਾਈਟੀ ਨਹੀਂ ਹੈਗੀ। ਬਿਨਾਂ ਲਾਈਨਿੰਗ ਤੋਂ ਤੁਸੀਂ ਸੂਟ ਬਣਾ ਸਕਦੇ ਹੋਗੇ। ਜੇਕਰ ਤੁਸੀਂ ਲਾਈਨਿੰਗ ਲਾਉਣੀ ਆ ਲਗਾ ਸਕਦੇ ਹੋ, ਵੈਸੇ ਕੋਈ ਜ਼ਰੂਰਤ ਨਹੀਂ ਇਹਨਾਂ ਸੂਟਾਂ ਹੇਠਾਂ ਲਾਈਨਿੰਗ ਲਾਉਣ ਦੀ। ਡਿਜ਼ਾਈਨ ਵੀ ਬਹੁਤ ਸੋਹਣੇ, ਕਲਰ ਵੀ ਬਹੁਤ ਵਧੀਆ ਨੇ। ਇਹਨਾਂ 'ਚੋਂ ਜੋ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ।
ਇਹ ਹੈਗਾ ਆਪਣੇ ਕੋਲੇ ਪਰਪਲ ਜਿਹਾ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਸੋਹਣਾ, ਰੇਟ ਵੀ ਬਹੁਤ ਜਾਇਜ਼ ਨੇ ਜੀ, ਸਿਰਫ ਛੇ ਸੌ ਪਚਾਨਵੇਂ ਰੇਟ ਹੈ ਇਹਨਾਂ ਸੂਟਾਂ ਦੇ। ਕਢਾਈ ਵਾਲੇ ਸੂਟ ਆ, ਕਢਾਈ ਨਾਲ ਕਢਾਈ ਵਾਲੀ ਨਾਲ ਦੁਪੱਟੇ ਨੇ ਜੀ। ਜਰੀ ਵਰਕ ਦੇ ਸੂਟ ਲੈ ਕੇ ਆਂਦੇ ਤੁਹਾਡੇ ਲਈ all over all over suit ਆ ਜੀ, ਜਰੀ ਦਾ ਵਰਕ ਕਰਿਆ ਹੈ ਸਿਮਰ 'ਚ, ਸਿਮਰ ਦੇ ਆਲ ਓਵਰ ਸੂਟ ਆ। ਰੇਟ ਸਿਰਫ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਆ ਜੀ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਇਹਨਾਂ ਸੂਟਾਂ ਨਾਲ। ਤੁਸੀਂ ਵਰਤਾਂ ਲਈ ਬੁਕਿੰਗ ਕਰ ਸਕਦੇ ਹੋ, ਵਿਆਹ ਸ਼ਾਦੀ 'ਚ ਵੀ ਪਾ ਸਕਦੇ ਹੋ, ਕਿਉਂਕਿ ਵੈਰਾਈਟੀ ਬਹੁਤ ਵਧੀਆ, ਰੇਟ ਵੀ ਬਹੁਤ ਜਾਇਜ਼ ਆ। ਇਹ ਸੂਟ ਲਾਈਨਿੰਗ ਲੱਗ ਕੇ ਤਿਆਰ ਹੋਣਗੇ ਜੀ, ਬਹੁਤ ਵਧੀਆ ਵੈਰਾਈਟੀ ਹੈ, ਲਾਈਨਿੰਗ ਲੱਗ ਕੇ ਸੂਟ ਤਿਆਰ ਹੋਣਗੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਬਹੁਤ ਹੀ ਵਧੀਆ ਡਿਜ਼ਾਈਨ ਹੈ, ਕਲਰ ਵੀ ਬਹੁਤ ਵਧੀਆ। ਪਹਿਲਾਂ ਆਪਣੇ ਕੋਲੇ ਵਾਈਨ ਜੀ ਸ਼ੇਡ ਆ ਗਈ, ਇਹ ਸੂਟ ਲਾਈਨਿੰਗ ਲੱਗ ਕੇ ਤਿਆਰ ਹੋਣਗੇ। ਮਹਿਰੂਨ ਕਲਰ ਆ ਗਿਆ ਜੀ। ਕਲਰ ਸਾਰੇ ਬਹੁਤ ਵਧੀਆ ਨੇ, ਕਲਰ ਵੀ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਦੁਪੱਟੇ ਵੀ ਬਹੁਤ ਸੋਹਣੇ ਆ ਇਹਨਾਂ ਸੂਟਾਂ ਨਾਲ, ਬਹੁਤ ਸੋਹਣੇ ਦੁਪੱਟੇ ਨੇ ਜੀ। ਸਿਮਰ 'ਚ ਕੱਪੜਾ, ਲਾਈਨਿੰਗ ਲਾ ਕੇ ਤਿਆਰ ਹੋਣਗੇ ਸੂਟ। ਸਾਢੇ ਸੱਤ ਸੌ ਰੇਟ ਹੈ ਇਹਨਾਂ ਸੂਟਾਂ ਦਾ। ਕਲਰ ਤੁਹਾਨੂੰ ਦਿਖਾਉਂਦੇ ਆ, ਗ੍ਰੀਨ ਕਲਰ ਆ ਗਿਆ ਜੀ। ਸਾਰੇ ਕਲਰ ਬਹੁਤ ਪਿਆਰੇ ਨੇ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹ ਹੈਗਾ ਆਪਣੇ ਕੋਲੇ ਗ੍ਰੀਨ ਕਲਰ, ਜਰੀ ਦਾ ਵਰਕ ਕਰਿਆ ਹੈ, ਸਟੋਨ ਵਰਕ ਵੀ ਮਿਲੂ, ਜਰੀ ਵਰਕ ਵੀ ਮਿਲੂ। ਫਰੰਟ ਬਹੁਤ ਸੋਹਣਾ ਤਿਆਰ ਹੋਇਆ ਇਹਨਾਂ ਸੂਟਾਂ ਦਾ। ਫਰੰਟ ਦੇਖੋ ਤੁਸੀਂ ਕਿੰਨਾ ਸੋਹਣਾ ਤਿਆਰ ਹੋਇਆ। ਆਲ ਓਵਰ ਸੂਟ ਨੇ ਜੀ, ਰੇਟ ਸਿਰਫ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਹੈ ਜੀ। ਬਹੁਤ ਵਧੀਆ ਵੈਰਾਈਟੀ ਆ। ਗ੍ਰੀਨ ਕਲਰ ਆ ਗਿਆ ਆਪਣੇ ਕੋਲੇ। ਇਹ ਆ ਗਿਆ ਮਾਊਸ ਕਲਰ। ਚਾਰੇ ਕਲਰ ਹੀ ਬਹੁਤ ਪਿਆਰੇ ਨੇ, ਬਹੁਤ ਸੋਹਣੇ ਕਲਰ ਨੇ। ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ, ਦੁਪੱਟੇ ਬਹੁਤ ਹੈਵੀ ਇਹਨਾਂ ਨਾਲ। ਸਾਢੇ ਸੱਤ ਸੌ ਰੇਟ ਹੈ। ਹੈਂਡ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਘੱਟ ਪ੍ਰਾਈਸ 'ਚ। ਕੱਪੜਾ ਬਹੁਤ ਵਧੀਆ, ਵੈਰਾਈਟੀ ਬਹੁਤ ਵਧੀਆ ਜੀ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਆ। ਔਰਗੈਂਜੇ ਦੀ ਸ਼ਰਟ, ਔਰਗੈਂਜੇ ਦੀ ਸ਼ਰਟ ਲੱਗੀ ਹੋਈ ਹੈ ਜੀ, ਨਾਲ ਮਸਲੀਨ ਦੀ ਬਾਟਮ ਲੱਗੀ ਹੋਈ ਹੈ। ਦੁਪੱਟੇ ਤੇ ਫੋਰ ਸਾਈਡ ਲੈਸ ਲੱਗੀ ਹੋਈ ਹੈਗੀ। ਦੁਪੱਟੇ ਤੁਹਾਨੂੰ ਸੈਮੀ ਮਿਲਣਗੇ ਇਹਨਾਂ ਨਾਲ, ਸੈਮੀ ਦੁਪੱਟੇ ਨੇ। ਰੇਟ ਸਿਰਫ ਸੱਤ ਸੌ ਪਚਾਨਵੇਂ, ਸੱਤ ਸੌ ਪਚਾਨਵੇਂ ਰੇਟ ਹੈ ਜੀ। ਵਰਕ ਦੇਖੋ ਤੁਸੀਂ ਕਿੰਨਾ ਪਿਆਰਾ ਹੋਇਆ, ਬਹੁਤ ਸੋਹਣਾ ਵਰਕ ਹੋਇਆ ਹੈਗਾ, ਬਹੁਤ ਹੀ ਵਧੀਆ ਵਰਕ ਆ, ਸਿੱਪੀ ਵਰਕ, ਥ੍ਰੈਡ ਵਰਕ ਮਿਲੂ ਤੁਹਾਨੂੰ। ਕਲਰ ਦਿਖਾਉਂਦੇ ਆ ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਚਾਰ ਕਲਰ ਨੇ। ਲੈਂਥ ਤੁਸੀਂ ਬਣਾ ਸਕਦੇ ਹੋ ਇਕਤਾਲੀ ਬਿਆਲੀ ਇੰਚ ਆਸਾਨੀ ਨਾਲ ਇਹਨਾਂ ਸੂਟਾਂ ਦੀ। ਪਹਿਲਾਂ ਆਪਣੇ ਕੋਲੇ ਪਿੰਕ ਕਲਰ ਸੀ ਜੀ, ਇਹ ਹੈਗਾ ਸਕਾਈ ਕਲਰ। ਬਾਟਮ ਦੇ ਹੇਠਾਂ ਲਾਈਨਿੰਗ ਲਾਉਣ ਦੀ ਤੁਹਾਨੂੰ ਕੋਈ ਵੀ ਜ਼ਰੂਰਤ ਨਹੀਂ ਹੈਗੀ, ਸਿਰਫ ਕਮੀਜ਼ ਹੇਠਾਂ ਲਾਈਨਿੰਗ ਲਾ ਸਕਦੇ ਹੋ ਤੁਸੀਂ। ਬਹੁਤ ਵਧੀਆ ਵੈਰਾਈਟੀ ਹੈ ਜੀ, ਸੈਮੀ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਸਾਢੇ ਸੱਤ ਸੌ ਰੇਟ, ਸੱਤ ਸੌ ਪਚਾਨਵੇਂ ਰੇਟ ਹੈ ਜੀ। ਪੀਚ ਕਲਰ ਆ ਗਿਆ। ਇਹਨਾਂ 'ਚ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਹੋਵੇ ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਲੈਸ ਲੱਗੀ ਹੋਈ ਹੈ ਫੋਰ ਸਾਈਡ, ਵਰਕ ਬਹੁਤ ਸੋਹਣਾ ਹੋਇਆ ਹੈ। ਇਹ ਹੈਗਾ ਆਪਣੇ ਕੋਲੇ ਪੀਚ ਕਲਰ।
ਕਲਰ ਸਾਰੇ ਬਹੁਤ ਪਿਆਰੇ ਨੇ, ਹਲਕੇ ਜਿਹੇ ਕਲਰ ਨੇ ਜੀ। ਇਹ ਹੈਗਾ ਯੈਲੋ ਕਲਰ, ਇਹਨਾਂ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ। ਸੱਤ ਸੌ ਪਚਾਨਵੇਂ ਰੇਟ ਹੈ ਇਹਨਾਂ ਸੂਟਾਂ ਦਾ। ਆਲ ਓਵਰ ਸੂਟ ਲੈ ਕੇ ਤੁਹਾਡੇ ਲਈ ਸਿਮਰ ਚ, ਸਿਮਰ ਦੇ ਸੂਟ ਆ ਜੀ। ਔਰਗੈਂਜੇ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਲੱਗਿਆ ਹੈਗਾ। ਸੂਟ ਉੱਪਰ ਤੁਸੀਂ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ, ਘੇਰੇ ਤੇ ਬਹੁਤ ਵਧੀਆ ਮੋਤੀਆਂ ਲੈਸ ਲੱਗੀ ਹੋਈ ਹੈ। ਬਾਜੂ ਵਰਕ ਵੀ ਮਿਲੂ ਤੁਹਾਨੂੰ, ਗਲੇ ਦਾ ਡਿਜ਼ਾਈਨ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ ਜੀ। ਆਲ ਓਵਰ ਸੂਟ ਆ, ਲਾਈਨਿੰਗ ਲਾ ਕੇ ਸੂਟ ਤਿਆਰ ਹੋਊ ਜੀ। ਫੈਂਸੀ ਸੂਟ ਨੇ। ਬਾਜੂ ਵਰਕ ਦਿਖਾਉਂਦੇ ਤੁਹਾਨੂੰ, ਉਸ ਤੋਂ ਬਾਅਦ ਤੁਹਾਨੂੰ ਦੁਪੱਟੇ ਦਾ ਡਿਜ਼ਾਈਨ ਦਿਖਾਵਾਂਗੇ। ਇਹ ਦੇਖੋ ਤੁਸੀਂ, ਬਾਜੂ ਦਾ ਵਰਕ ਬਹੁਤ ਪਿਆਰਾ ਕਰਿਆ ਹੈ, ਜਰੀ ਵਰਕ, ਸਿੱਪੀ ਵਰਕ ਸਾਰਾ ਮਿਲੂ ਤੁਹਾਨੂੰ। ਰੇਟ ਹੈਗਾ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਹੈ ਜੀ। ਰੇਟ ਆਪਾਂ ਨਾਲ ਦੀ ਨਾਲ ਸ਼ੋਅ ਕਰਦੇ ਹਾਂ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਔਰਗੈਂਜੇ ਦੇ ਦੁਪੱਟੇ ਬਹੁਤ ਪਿਆਰੇ ਤਿਆਰ ਕਰੇ ਹੋਏ ਨੇ, ਨਾਲ ਫੋਰ ਸਾਈਡ ਲੈਸ ਲੱਗੀ ਹੋਈ ਹੈ। ਸੈਂਟਰ ਦੇ ਵਿੱਚ ਵੀ ਤੁਹਾਨੂੰ ਸਾਈਡਾਂ ਤੇ ਲੈਸ ਮਿਲੂਗੀ ਬਹੁਤ ਸੋਹਣੀ। ਮਹਿਰੂਨ ਕਲਰ ਆ ਗਿਆ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਸਾਢੇ ਨੌ ਸੌ ਰੇਟ। ਇਹ ਹੈਗਾ ਆਪਣੇ ਕੋਲੇ ਫਰੋਜੀ ਕਲਰ, ਫਰੋਜੀ ਕਲਰ ਆ ਗਿਆ ਜੀ। ਫੈਂਸੀ ਸੂਟ ਨੇ, ਤੁਸੀਂ ਪ੍ਰੋ ਕਿਸੇ ਪ੍ਰੋਗਰਾਮ ਤੇ ਪਾ ਸਕਦੇ ਹੋ ਸੂਟ, ਬਹੁਤ ਵਧੀਆ ਵੈਰਾਈਟੀ ਹੈ। ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ, ਸਾਢੇ ਨੌ ਸੌ ਰੇਟ ਹੈ ਜੀ। ਇਹ ਹੈਗਾ dark pink colour, pink colour ਜੀ। ਕਲਰ ਦੇਖੋ ਤੁਸੀਂ ਕਿੰਨੇ ਪਿਆਰੇ ਨੇ, ਬਹੁਤ ਪਿਆਰੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਰੇਟ ਵੀ ਬਹੁਤ ਜਾਇਜ਼ ਨੇ ਆਪਣੇ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਮਹਿੰਦੀ ਕਲਰ ਆ ਗਿਆ ਜੀ, ਬਹੁਤ ਪਿਆਰਾ ਕਲਰ, ਸਾਰੇ ਬਹੁਤ ਸੋਹਣੇ ਨੇ, ਬਹੁਤ ਸੋਹਣੇ ਕਲਰ ਆ ਜੀ। ਬਾਜੂ ਵਰਕ ਤੁਹਾਨੂੰ ਸਾਰਿਆਂ ਤੇ ਮਿਲੂਗਾ, ਬਹੁਤ ਵਧੀਆ ਵੈਰਾਈਟੀ, ਆਲ ਓਵਰ ਸੂਟ ਆ, ਸਾਢੇ ਨੌ ਸੌ ਰੇਟ ਹੈ। ਮਸਲੀਨ ਸਿਲਕ ਦੇ ਸੂਟ ਲੈ ਕੇ ਤੁਹਾਡੇ ਲਈ ਥ੍ਰੈਡ ਵਰਕ 'ਚ, ਥ੍ਰੈਡ ਵਰਕ ਦੇ ਸੂਟ ਆ ਪਿਓਰ ਦੁਪੱਟੇ ਨਾਲ। ਦੁਪੱਟੇ ਦਾ ਡਿਜ਼ਾਈਨ ਦੇਖੋ ਤੁਸੀਂ, ਬਹੁਤ ਸੋਹਣਾ। ਸਵਾ ਦੋ ਮੀਟਰ ਦੇ ਦੁਪੱਟੇ ਨੇ ਜੀ, ਆਲ ਓਵਰ ਸੂਟ ਆ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ, ਸਾਰਾ ਥ੍ਰੈਡ ਵਰਕ ਕਰਿਆ ਹੋਇਆ ਹੈਗਾ। ਦੁਪੱਟੇ ਉੱਪਰ ਬਹੁਤ ਸੋਹਣਾ ਵਰਕ ਆ, ਢਾਈ ਮੀਟਰ ਵਾਂਗੂ ਦੁਪੱਟੇ ਪਏ ਨੇ ਜੀ। ਜੋ ਫਰੰਟ ਆ ਇਸ ਉੱਪਰ ਵੀ ਬਹੁਤ ਵਧੀਆ ਵਰਕ ਆ, ਬਹੁਤ ਸੋਹਣਾ ਵਰਕ ਆ ਜੀ। ਡਿਜ਼ਾਈਨ ਦੇਖ ਲਓ ਤੁਸੀਂ, ਲਾਈਟ ਜਿਹਾ ਕਲਰ ਨੇ, ਕਲਰ ਬਹੁਤ ਪਿਆਰਾ। ਰੇਟ ਹੈਗਾ ਗਿਆਰਾਂ ਸੌ, ਗਿਆਰਾਂ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਤੁਸੀਂ ਸਿਲੈਕਟ ਕਰ ਸਕਦੇ ਹੋਗੇ, ਬਹੁਤ ਵਧੀਆ ਵੈਰਾਈਟੀ ਹੈਗੀ, ਵਰਕ ਬਹੁਤ ਹੀ ਸਫਾਈ ਨਾਲ। ਪਹਿਲਾਂ ਆਪਣੇ ਕੋਲ ਸਕਾਈ ਦਾ ਕਲਰ ਆ ਗਿਆ, ਪਿਓਰ ਦੁਪੱਟਾ, ਫੁੱਲ ਪਿਓਰ ਦੇ ਦੁਪੱਟੇ ਨੇ ਜੀ ਇਹਨਾਂ ਸੂਟਾਂ ਨਾਲ, ਗਿਆਰਾਂ ਸੌ ਰੇਟ। ਇਹ ਹੈਗਾ ਆਪਣੇ ਕੋਲ ਲਾਈਟ ਲਵੈਂਡਰ ਜਿਹਾ ਕਲਰ, ਕਲਰ ਸਾਰੇ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ, ਗਿਆਰਾਂ ਸੌ ਰੇਟ ਹੈ ਜੀ ਇਹਨਾਂ ਸੂਟਾਂ ਨਾਲ। ਡਿਜ਼ਾਈਨ ਦੇ ਦੁਪੱਟੇ ਦਾ ਦੇਖੋ ਤੁਸੀਂ ਕਿੰਨਾ ਹੈਵੀ ਆ, ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ, ਮਸਲੀਨ ਸਿਲਕ ਦੇ ਸੂਟ ਨੇ। ਪੀਚ ਕਲਰ ਆ ਗਿਆ ਜੀ, ਕੋਈ ਵੀ ਤੁਸੀਂ ਸਿਲੈਕਟ ਕਰ ਸਕਦੇ ਹੋ। WhatsApp number ਦੋ ਨੇ, ਆਪ ਤੁਸੀਂ ਕਿਸੇ ਤੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਜਿਹੜੇ ਸਾਡੇ ਭੈਣ ਭਾਈ ਬਾਹਰ ਬੈਠੇ ਨੇ ਉਹ ਵੀ ਸਾਥੋਂ ਸਾਨੂੰ ਆਰਡਰ ਬੁੱਕ ਕਰ ਸਕਦੇ ਨੇ ਜੀ। ਡਿਜ਼ਾਈਨ ਵਧੀਆ ਨੇ। ਇਹ ਹੈਗਾ ਆਪਣੇ ਕੋਲੇ ਪਿੰਕ ਕਲਰ, ਰੇਟ ਆਪਾਂ ਨਾਲ ਦੀ ਨਾਲ ਸ਼ੋਅ ਕਰਦੇ ਹਾਂ, ਜਿੰਨਾ ਰੇਟ ਅਸੀਂ ਵੀਡੀਓ ਦੇ ਵਿੱਚ ਦੱਸ ਰਹੇ ਹਾਂ ਸੇਮ ਪ੍ਰਾਈਜ਼ ਤੁਸੀਂ ਸੂਟ ਦਾ ਦੇਣਾ ਜੀ। ਗਿਆਰਾਂ ਸੌ ਰੇਟ ਆ ਇਹਨਾਂ ਸੂਟਾਂ ਦਾ। ਥ੍ਰੈਡ ਵਰਕ ਦੇ ਸੂਟ ਨੇ ਮਸਲੀਨ ਸਿਲਕ 'ਚ। ਇੱਕ ਇਹ ਡਿਜ਼ਾਈਨ ਆਪਣੇ ਕੋਲ, ਦੋ ਡਿਜ਼ਾਈਨ ਨੇ ਜੀ ਇਸ ਵਿੱਚ। ਇੱਕ ਤੁਹਾਨੂੰ ਪਹਿਲਾ ਡਿਜ਼ਾਈਨ ਦਿਖਾਇਆ, ਇਸ ਡਿਜ਼ਾਈਨ ਵਿੱਚ ਤਿਤਲੀਆਂ ਦਾ ਬਣਿਆ ਹੋਇਆ ਡਿਜ਼ਾਈਨ ਬਹੁਤ ਵਧੀਆ। ਰੇ ਪ੍ਰਾਈਜ਼ ਸੇਮ ਆ ਗਿਆਰਾਂ ਸੌ। ਇਹਨਾਂ ਨਾਲ ਵੀ ਢਾਈ ਮੀਟਰ ਵਾਂਗੂ ਦੁਪੱਟੇ ਨੇ, ਕਲਰ ਸੇਮ ਮਿਲਣਗੇ, ਸਿਰਫ ਜੋ ਕਢਾਈ ਦਾ ਚੇਂਜ ਆ ਸਿਰਫ। ਗਿਆਰਾਂ ਸੌ ਰੇਟ ਆ। ਪਹਿਲਾਂ ਆਪਣੇ ਕੋਲੇ ਪੀਚ ਕਲਰ ਆ ਗਿਆ ਜੀ। ਇਹ ਹੈਗਾ ਆਪਣੇ ਕੋਲੇ ਪਿੰਕ ਕਲਰ, ਪਿੰਕ ਕਲਰ ਆ ਜੀ। ਕਲਰ ਸੇਮ ਨੇ, ਸਿਰਫ ਕਢਾਈ ਦਾ ਚੇਂਜ ਆ। ਗਿਆਰਾਂ ਸੌ ਰੇਟ ਆ। ਮਸਲੀਨ ਸਿਲਕ ਦੇ ਸੂਟ ਨੇ ਪਿਓਰ ਦੁਪੱਟੇ ਨਾਲ, ਫੁੱਲ ਪਿਓਰ ਦਾ ਦੁਪੱਟਾ ਲੱਗਾ ਹੈ। ਢਾਈ ਮੀਟਰ ਦਾ ਡਿਜ਼ਾਈਨ ਦੇਖ ਲਓ ਤੁਸੀਂ ਕਿੰਨੇ ਸੋਹਣੇ ਨੇ। ਸਕਾਈ ਜਿਹਾ ਕਲਰ ਆ ਗਿਆ ਜੀ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋਗੇ। ਇਹਨਾਂ ਸੂਟਾਂ ਦੇ ਤਿਤਲੀ ਦਾ ਡਿਜ਼ਾਈਨ ਬਣਿਆ ਹੈ। ਇਹ ਹੈਗਾ ਆਪਣੇ ਕੋਲ light lavender colour, lavender colour ਆ ਗਿਆ ਲਾਈਟ। ਬਹੁਤ ਪਿਆਰੇ ਦੁਪੱਟੇ ਨੇ ਇਹਨਾਂ ਸੂਟਾਂ ਦੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਵਰਤਾਂ ਲਈ ਫੈਂਸੀ ਸੂਟ ਲੈ ਕੇ ਆਏ ਤੁਹਾਡੇ ਲਈ ਘੱਟ ਪ੍ਰਾਈਸ 'ਚ। ਜਿੰਮੀ ਚੂਜ ਕੱਪੜਾ ਜੀ, ਜੋ ਸ਼ਰਟ ਆ ਇਹ ਵੀ ਤੁਹਾਨੂੰ ਜਿੰਮੀ ਚੂਜ ਮਿਲੂ, ਦੁਪੱਟਾ ਵੀ ਇਸ ਤਰ੍ਹਾਂ ਦਾ ਹੀ ਮਿਲੂਗਾ ਤੁਹਾਨੂੰ, ਥ੍ਰੈਡ ਵਰਕ ਮਿਲੂਗਾ, ਸਿੱਪੀ ਵਰਕ ਵੀ ਮਿਲੂਗਾ। ਮੈਚਿੰਗ ਸੂਟ ਨੇ। ਸੂਟ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਬਹੁਤ ਸੋਹਣੇ ਸੂਟ ਨੇ। ਜੇ ਤੁਸੀਂ ਵਰਤਾਂ ਤੇ ਪਾਓ, ਜੇ ਕਿਸੇ ਪ੍ਰੋਗਰਾਮ ਤੇ ਪਾਓ, ਡਾਰਕ ਕਲਰ ਨੇ ਜੀ। ਨਾਲ ਬਾਟਮ ਲੱਗੀ ਹੋਈ ਹੈ ਪਲੇਨ, ਪਲੇਨ ਬਾਟਮ ਲੱਗੀ ਹੋਈ ਹੈ ਰਿਓਨ ਕਾਟਨ ਦੀ। ਬਾਟਮ ਹੇਠਾਂ ਲਾਈਨਿੰਗ ਲਾਉਣ ਦੀ ਕੋਈ ਵੀ ਜ਼ਰੂਰਤ ਨਹੀਂ, ਸਿਰਫ ਸ਼ਰਟ ਹੇਠਾਂ ਤੁਸੀਂ ਲਾਈਨਿੰਗ ਲਾ ਸਕਦੇ ਹੋ। ਵਰਕ ਦੇਖੋ ਤੁਸੀਂ ਕਿੰਨਾ ਪਿਆਰਾ, ਬਹੁਤ ਸੋਹਣੀ ਵੈਰਾਈਟੀ ਹੈ ਜੀ। ਤੁਸੀਂ ਤਰਤਾਲੀ ਚੁਤਾਲੀ ਇੰਚ ਆਸਾਨੀ ਨਾਲ ਲੈਂਥ ਬਣਾ ਸਕਦੇ ਹੋ। ਸਵਾ ਦੋ ਮੀਟਰ ਦੇ ਦੁਪੱਟੇ ਨੇ, ਢਾਈ ਮੀਟਰ ਦੀ ਸ਼ਰਟ ਆ ਜੀ, ਢਾਈ ਮੀਟਰ ਦੀ ਬਾਟਮ ਆ। ਸਾਢੇ ਗਿਆਰਾਂ ਸੌ ਰੇਟ। ਇਹ ਪਹਿਲਾਂ ਆਪਣੇ ਕੋਲੇ ਵਾਈਨ ਜੀ ਸ਼ੇਡ 'ਚ ਕਲਰ ਆ ਗਿਆ। ਕਲਰ ਸਾਰੇ ਡਾਰਕ ਨੇ, ਬਹੁਤ ਪਿਆਰੇ ਕਲਰ ਨੇ ਜੀ। ਸ਼ਾਈਨਿੰਗ 'ਚ ਕੱਪੜਾ, ਸ਼ਾਈਨਿੰਗ 'ਚ ਕੱਪੜਾ, ਬਹੁਤ ਵਧੀਆ ਵੈਰਾਈਟੀ ਹੈ ਜੀ। ਇਹ ਹੈਗਾ ਆਪਣੇ ਕੋਲੇ ਗ੍ਰੀਨ ਕਲਰ, ਕਲਰ ਦੋ ਨੇ ਆਪਣੇ ਕੋਲੇ ਗ੍ਰੀਨ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਤੁਹਾਨੂੰ ਨੀਚੇ ਵੀ ਇੱਕ ਕਲਰ ਦਿਖਾਵਾਂਗੇ, ਥੋੜਾ ਚੇਂਜ ਆ ਬਸ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਵਧੀਆ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਦੁਪੱਟੇ ਵੀ ਬਹੁਤ ਸੋਹਣੇ ਨੇ ਇਹਨਾਂ ਸੂਟਾਂ ਨਾਲ। ਸਵਾ ਦੋ ਮੀਟਰ ਦੇ ਦੁਪੱਟੇ ਨੇ, ਢਾਈ ਮੀਟਰ ਵਾਂਗੂ ਲਾਈਨਿੰਗ ਲਾ ਕੇ ਸੂਟ ਤਿਆਰ ਹੋਊ ਜੀ। ਕੱਲੀ ਸ਼ਰਟ ਹੇਠਾਂ ਲਾਈਨਿੰਗ ਲਾ ਸਕਦੇ ਹੋਗੇ ਤੁਸੀਂ। ਸਾਢੇ ਗਿਆਰਾਂ ਸੌ ਰੇਟ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਅੱਜ ਦੀ ਵੀਡੀਓ ਵਿੱਚ ਬਹੁਤ ਘੱਟ ਪ੍ਰਾਈਸ 'ਚ ਸੂਟ ਲੈ ਕੇ ਆਂਦਾ ਤੁਹਾਡੇ ਲਈ। ਇਹ ਹੈਗਾ ਆਪਣੇ ਕੋਲੇ ਰੈੱਡ ਕਲਰ, ਰੈੱਡ ਮਹਿਰੂਨ ਜਿਹਾ ਕਲਰ ਆ। ਕਲਰ ਦੇਖੋ ਤੁਸੀਂ ਕਿੰਨੇ ਪਿਆਰੇ ਨੇ, ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ। ਪੀਕੌਕ ਸ਼ੇਡ ਕਲਰ ਆ ਜੀ, ਬਹੁਤ ਪਿਆਰਾ ਕਲਰ ਨੇ, ਕਲਰ ਵੀ ਬਹੁਤ ਵਧੀਆ, ਕੱਪੜੇ ਵਧੀਆ। ਸਾਢੇ ਗਿਆਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ।
ਜੋ ਤੁਹਾਨੂੰ ਹੁਣ ਕਲਰ ਦਿਖਾਣਾ, ਇਹ ਡਾਰਕ ਗ੍ਰੀਨ ਕਲਰ ਹੈ। ਪਹਿਲਾਂ ਵੀ ਤੁਹਾਨੂੰ ਅਸੀਂ ਇੱਕ ਗ੍ਰੀਨ ਜਿਹਾ ਕਲਰ ਦਿਖਾਇਆ ਸੀਗਾ, ਉਹ ਕਲਰ ਬਹੁਤ ਪਿਆਰਾ ਸੀ। ਇਹ ਕਲਰ ਵੀ ਬਹੁਤ ਵਧੀਆ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਸਾਰੇ ਫੈਂਸੀ ਸੂਟ ਆ, ਪਾਰਟੀ ਵੇਅਰ ਸੂਟ ਆ ਜੀ। ਪ੍ਰਾਈਜ਼ ਬਹੁਤ ਘੱਟ ਨੇ। ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਘਰ ਬੈਠੇ ਸੂਟ ਮੰਗਵਾ ਸਕਦੇ ਹੋਗੇ। ਫੈਂਸੀ ਆਈਟਮਾਂ ਨੇ, ਰੇਟ ਬਹੁਤ ਜਾਇਜ਼ ਆ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਜਿੰਨੀ ਵੀ ਆਪਣੀ ਵੈਰਾਈਟੀ ਸੀ, ਅਸੀਂ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦਿਖਾਈ ਆ। ਜੋ ਵੀ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ, ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ।